ਬਣਾਈ ਕਿਹੜਾ ਆਪਣਾ?
ਹਾਂਜੀ, ਬਾਰੀ ਹੈ ਬਾਰੀ।
ਬੇਟੇ, ਪਾਉਣੀਆਂ ਨਹੀਂ ਤੇ ਬਣਾਈ ਜਾਈ।
ਨਹੀਂ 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 ਹਾਂਜੀ, ਆ ਲਾਹਣ ਦੇ ਦੋ ਡਰਮ ਭਰੇ ਮਿਲੇ।
ਔਰ ਟੈਂਕੀ ਹੈ?
ਹਾਂ, ਟੈਂਕੀ।
ਟੈਂਕੀ ਵੱਡੀ।
ਉਹ ਦੋ ਸੌ ਲੀਟਰ ਵਾਲਾ।
ਪੰਜ ਸੌ ਲੀਟਰ ਲਾਹਣ।
ਪੰਜ ਸੌ ਲੀਟਰ ਲਾਹਣ।
ਦਾ ਡਰਮ।
ਤਿੰਨ ਸੌ ਇਹਦੇ ਚ, ਦੋ ਸੌ ਇਹਦੇ ਚ।
ਪਿੰਡ ਵਾਲਾ।
ਪਿੰਡ ਮਾਰ।
ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ, ਕਈ ਮੁੰਡੇ ਘਾਇਲ ਹੋਏ ਨੇ। ਚਾਰ ਮੁੰਡੇ ਜਿਹੜੇ ਕੀ ਹੈ ਤੁਸੀਂ ਸ਼ਰੇਆਮ ਦੇਖੇ ਘਾਇਲ ਹੋਏ ਨੇ, ਜਿਹੜੇ ਕੀ ਹੈ ਜਿਨ੍ਹਾਂ ਦੇ ਕਾਪੇ ਮਾਰੇ ਗਏ ਨੇ। ਅਸੀਂ
ਅ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਅ, ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੇ ਹੁਕਮਾਂ ਮੁਤਾਬਕ ਜਿਹੜਾ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਆ, ਅ, ਉਹਦੇ ਮੁਤਾਬਕ ਅੱਜ ਅ, ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਮੁਤਾਬਕ ਅ, ਫਾਜ਼ਿਲਕਾ ਤੋਂ ਸਰਦਾਰ ਬਰਜਿੰਦਰ ਸਿੰਘ ਡੀਐਸਪੀ ਸੀਐਫਡਬਲਿਊ ਨਾਲ ਉਹਨਾਂ ਦੇ ਜਿਹੜੀ ਕੁਇਕ ਐਕਸ਼ਨ ਟੀਮ ਲਈ ਗਈ ਆ ਔਰ ਨਾਲ ਹੀ ਜਿਹੜਾ ਸਬ ਡਿਵੀਜ਼ਨ ਜਲਾਲਾਬਾਦ ਤੋਂ ਫੋਰਸ ਲੈ ਕੇ ਮਹਾਲਮ ਰੇਡ ਕੀਤਾ ਗਿਆ ਸੀ, ਜਿੱਥੇ ਰੇਡ ਦੌਰਾਨ ਅਸੀਂ ਦੋ ਚਾਲੂ ਹਾਲਤ ਦੇ ਵਿੱਚ ਭੱਠੀਆਂ ਫੜੀਆਂ ਨੇ। ਇਸ ਤੋਂ ਇਲਾਵਾ ਕਰੀਬ ਅ, ਦਸ ਹਜ਼ਾਰ ਲੀਟਰ ਜਿਹੜੀ ਲਾਹਣ ਉਹ ਬਰਾਮਦ ਕੀਤੀ ਗਈ ਆ।
ਕੋਈ ਆਰੋਪੀ ਕੋਈ ਕਾਬੂ ਆਏ?
ਆ ਨਹੀਂ, ਹਾਲ ਦੀ ਘੜੀ ਆਰੋਪੀ ਕੋਈ ਕਾਬੂ ਨਹੀਂ ਆਇਆ, ਕਿਉਂਕਿ ਇਹ ਪੁਰਾਣੇ ਜਿਹੜੇ ਅ, ਜੁਰਮ ਕਰਨ ਵਾਲੇ ਹੈਗੇ ਨੇ। ਸੋ ਦੂਰੋਂ ਦੇਖ ਕੇ, ਜਿਹੜੀਆਂ ਪੁਲਿਸ ਦੀਆਂ ਗੱਡੀਆਂ ਕਾਫਲਾ ਆਉਂਦਾ ਦੇਖ ਕੇ ਇਹ ਘਰ ਛੱਡ ਕੇ ਜਾਂ ਜਿੱਥੋਂ ਵੀ ਹੁੰਦਾ ਕੋਈ ਆਪਦਾ ਛੱਡ ਕੇ ਭੱਜ ਜਾਂਦੇ ਨੇ। ਸੋ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ।
ਜੀ, ਕੋਈ ਐਫ ਆਈ ਆਰ ਵਗੈਰਾ ਦਰਜ ਕੀਤੀ ਜਾ ਰਹੀ ਹੈ ਸਰ?
ਆ ਪੁਲਿਸ ਇਹਦੇ ਵਿੱਚ ਅਸੀਂ ਲੱਗੇ ਹੋਏ ਹਾਂ ਜੀ, ਕਿਉਂਕਿ ਪ੍ਰੋਸੀਜਰ ਥੋੜਾ ਜਿਹਾ ਲੈਂਥੀ ਆ। ਐਫ ਆਈ ਆਰ ਦਰਜ ਕੀਤੀਆਂ ਜਾ ਰਹੀਆਂ ਨੇ, ਉਹ ਜਲਦੀ ਉਹ ਤੁਹਾਡੇ ਸਾਹਮਣੇ ਲਿਆਂਦੀ ਜਾਣਗੀ।
ਬਣਾਈ ਕਿਹੜਾ ਆਪਣਾ?
ਹਾਂਜੀ, ਬਾਰੀ ਹੈ ਬਾਰੀ।
ਬੇਟੇ, ਪਾਉਣੀਆਂ ਨਹੀਂ ਤੇ ਬਣਾਈ ਜਾਈ।
ਨਹੀਂ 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 ਹਾਂਜੀ, ਆ ਲਾਹਣ ਦੇ ਦੋ ਡਰਮ ਭਰੇ ਮਿਲੇ।
ਔਰ ਟੈਂਕੀ ਹੈ?
ਹਾਂ, ਟੈਂਕੀ।
ਟੈਂਕੀ ਵੱਡੀ।
ਉਹ ਦੋ ਸੌ ਲੀਟਰ ਵਾਲਾ।
ਪੰਜ ਸੌ ਲੀਟਰ ਲਾਹਣ।
ਪੰਜ ਸੌ ਲੀਟਰ ਲਾਹਣ।
ਦਾ ਡਰਮ।
ਤਿੰਨ ਸੌ ਇਹਦੇ ਚ, ਦੋ ਸੌ ਇਹਦੇ ਚ।
ਪਿੰਡ ਵਾਲਾ।
ਪਿੰਡ ਮਾਰ।
ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ, ਕਈ ਮੁੰਡੇ ਘਾਇਲ ਹੋਏ ਨੇ। ਚਾਰ ਮੁੰਡੇ ਜਿਹੜੇ ਕੀ ਹੈ ਤੁਸੀਂ ਸ਼ਰੇਆਮ ਦੇਖੇ ਘਾਇਲ ਹੋਏ ਨੇ, ਜਿਹੜੇ ਕੀ ਹੈ ਜਿਨ੍ਹਾਂ ਦੇ ਕਾਪੇ ਮਾਰੇ ਗਏ ਨੇ। ਅਸੀਂ
ਬਾਈ ਹੋਰਾਂ ਨੇ ਦੱਸਿਆ ਹੈਪੀ ਕੌਣ ਆ? ਹੈਪੀ ਮੇਰੇ ਭੂਆ ਨੂੰ ਦੱਸ ਕਿੱਥੇ।
ਅ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਅ, ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੇ ਹੁਕਮਾਂ ਮੁਤਾਬਕ ਜਿਹੜਾ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਆ, ਅ, ਉਹਦੇ ਮੁਤਾਬਕ ਅੱਜ ਅ, ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਮੁਤਾਬਕ ਅ, ਫਾਜ਼ਿਲਕਾ ਤੋਂ ਸਰਦਾਰ ਬਰਜਿੰਦਰ ਸਿੰਘ ਡੀਐਸਪੀ ਸੀਐਫਡਬਲਿਊ ਨਾਲ ਉਹਨਾਂ ਦੇ ਜਿਹੜੀ ਕੁਇਕ ਐਕਸ਼ਨ ਟੀਮ ਲਈ ਗਈ ਆ ਔਰ ਨਾਲ ਹੀ ਜਿਹੜਾ ਸਬ ਡਿਵੀਜ਼ਨ ਜਲਾਲਾਬਾਦ ਤੋਂ ਫੋਰਸ ਲੈ ਕੇ ਮਹਾਲਮ ਰੇਡ ਕੀਤਾ ਗਿਆ ਸੀ, ਜਿੱਥੇ ਰੇਡ ਦੌਰਾਨ ਅਸੀਂ ਦੋ ਚਾਲੂ ਹਾਲਤ ਦੇ ਵਿੱਚ ਭੱਠੀਆਂ ਫੜੀਆਂ ਨੇ। ਇਸ ਤੋਂ ਇਲਾਵਾ ਕਰੀਬ ਅ, ਦਸ ਹਜ਼ਾਰ ਲੀਟਰ ਜਿਹੜੀ ਲਾਹਣ ਉਹ ਬਰਾਮਦ ਕੀਤੀ ਗਈ ਆ।
ਕੋਈ ਆਰੋਪੀ ਕੋਈ ਕਾਬੂ ਆਏ?
ਆ ਨਹੀਂ, ਹਾਲ ਦੀ ਘੜੀ ਆਰੋਪੀ ਕੋਈ ਕਾਬੂ ਨਹੀਂ ਆਇਆ, ਕਿਉਂਕਿ ਇਹ ਪੁਰਾਣੇ ਜਿਹੜੇ ਇਹ ਜੁਰਮ ਕਰਨ ਵਾਲੇ ਹੈਗੇ ਨੇ। ਸੋ ਦੂਰੋਂ ਦੇਖ ਕੇ, ਜਿਹੜੀਆਂ ਪੁਲਿਸ ਦੀਆਂ ਗੱਡੀਆਂ, ਕਾਫਲਾ ਆਉਂਦਾ ਦੇਖ ਕੇ ਇਹ ਘਰ ਛੱਡ ਕੇ ਜਾਂ ਜਿੱਥੋਂ ਵੀ ਹੁੰਦਾ ਕੋਈ ਆਪਦਾ ਛੱਡ ਕੇ ਭੱਜ ਜਾਂਦੇ ਨੇ। ਸੋ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ।
ਜੀ, ਕੋਈ ਐਫ ਆਈ ਆਰ ਵਗੈਰਾ ਦਰਜ ਕੀਤੀ ਜਾ ਰਹੀ ਹੈ ਸਰ?
ਆ ਪੁਲਿਸ ਇਹਦੇ ਵਿੱਚ ਅਸੀਂ ਲੱਗੇ ਹੋਏ ਹਾਂ ਜੀ, ਕਿਉਂਕਿ ਪ੍ਰੋਸੀਜਰ ਥੋੜਾ ਜਿਹਾ ਲੈਂਥੀ ਆ। ਐਫ ਆਈ ਆਰ ਦਰਜ ਕੀਤੀਆਂ ਜਾ ਰਹੀਆਂ ਨੇ, ਉਹ ਜਲਦੀ ਉਹ ਤੁਹਾਡੇ ਸਾਹਮਣੇ ਲਿਆਂਦੀ ਜਾਣਗੀ।